ਹੈਲੋ ਗਾਇਸ, I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਭਰਵੇਂ ਕਰੇਲੇ, ਜੋ ਕਿ ਪੰਜਾਬ ਵਿੱਚ ਬੜੇ ਮਸ਼ਹੂਰ ਨੇ। ਸਭ ਤੋਂ ਪਹਿਲਾਂ ਕਰੇਲੇ ਨੂੰ ਛਿੱਲ ਕੇ ਸੈਂਟਰ 'ਚੋਂ ਕੱਟ ਕੇ ਉਹਨਾਂ ਦੇ ਬੀ ਕੱਢ ਦੇਣੇ ਨੇ। ਫਿਰ ਉਹਨਾਂ ਨੂੰ ਲੂਣ ਲਾ ਕੇ ਆਪਾਂ ਧੁੱਪੇ ਸੁੱਕਣੇ ਰੱਖ ਦੇਣਾ ਅੱਧਾ ਘੰਟਾ ਘੰਟਾ, ਤਾਂ ਕਿ ਜਿਹੜੀ ਇਹਨਾਂ ਦੀ ਕੁੜੱਤਣ ਨਿਕਲ ਜੇ। ਫਿਰ ਉਹ ਤੋਂ ਬਾਅਦ ਫੇਰ ਧੋ ਕੇ ਥੋੜ੍ਹਾ ਸੁਕਾ ਲੈਣੇ ਆ। ਫਿਰ ਉਸ ਤੋਂ ਬਾਅਦ ਆਪਾਂ ਕਰੇਲਿਆਂ ਨੂੰ ਤਲ ਲੈਣਾ, ਤਾਂ ਕਿ ਜਿਹੜੀ ਮਤਲਬ ਅੱਧੇ ਲੋਕੀ ਹੁੰਦੇ ਨੇ ਵੀ ਮਸਾਲਾ ਭਰ ਕੇ ਉਹ 'ਚ ਫਿਰ ਉਹਨੂੰ ਤਲਦੇ ਨੇ, ਉਹਦੇ ਨਾਲ ਜਿਹੜਾ ਆਪਣਾ ਮਸਾਲਾ ਵਾ ਉਹ ਸਾਰਾ ਕੜਾਹੀ 'ਚ ਹੀ ਖਿੰਡ ਜਾਂਦਾ, ਤੇਲ ਫਿਰ ਵੇਸਟ ਹੋ ਜਾਂਦਾ ਆਪਣਾ। ਇਹਦੇ ਲਈ ਆਪਾਂ ਹੁਣ ਸੋਚਿਆ ਵੀ ਪਹਿਲਾਂ ਜਿਹੜੇ ਕਰੇਲੇ ਨੇ ਆਪਾਂ ਉਹ ਭੁੰਨ ਲੈਣੇ ਆ। ਫਿਰ ਆਪਾਂ ਨਾਲ ਹੀ ਦੂਸਰੇ ਗੈਸ 'ਤੇ ਆਪਣੀ ਕੜਾਹੀ ਰੱਖ ਕੇ ਇੱਕ ਪਾਸੇ ਤੇਲ ਥੋੜ੍ਹਾ ਗਰਮ ਕਰਕੇ ਜਿਹੜੇ ਪਿਆਜ਼ ਨੇ ਉਹਨਾਂ ਨੂੰ ਬਰੀਕ ਬਰੀਕ ਕੱਟ ਕੇ ਭੁੰਨ ਲੈਣਾ ਵਾ। ਜਦੋਂ ਪਿਆਜ਼ ਆਪਣੇ ਭੁੰਨੇ ਗਏ ਥੋੜ੍ਹੇ ਜਿਹੇ, ਫਿਰ ਆਪਾਂ ਉਹ 'ਚ ਕੱਟੀਆਂ ਹੋਈਆਂ ਮਿਰਚਾਂ ਪਾ ਦੇਣੀਆਂ ਨੇ, ਫਿਰ ਉਹਨੂੰ ਪਕਾਉਣਾ ਆ ਚੰਗੀ ਤਰ੍ਹਾਂ। ਆਹ ਦੇਖੋ ਜੀ, ਆਪਣੇ ਕਰੇਲੇ ਜਿਹੜੇ ਨੇ ਉਹ ਤਲ ਕੇ ਰੈਡੀ ਹੋ ਚੁੱਕੇ ਨੇ, ਦੇਖਣ ਨੂੰ ਬੜੇ ਸਵਾਦ ਲੱਗ ਰਹੇ ਜੀ। ਆਹ ਦੇਖੋ, ਵਾਹ ਬਈ ਵਾਹ ਵਾਹ। ਫਿਰ ਆਪਾਂ ਟਮਾਟਰ ਨੂੰ ਵੀ ਉਵੇਂ ਹੀ ਕੱਟ ਕੇ ਗ੍ਰਾਈਂਡ ਕਰ ਲੈਣਾ ਹੈ, ਜਿਵੇਂ ਦੇਖੋ ਇਹ ਵੀਡੀਓ 'ਚ ਹੋ ਰਿਹਾ ਜੀ। ਫਿਰ ਆਪਾਂ ਜਿਹੜੇ ਪਿਆਜ਼ ਨੇ ਉਹਨਾਂ ਨੂੰ ਕੜਾਹੀ 'ਚ ਪਾ ਕੇ ਚੰਗੀ ਤਰ੍ਹਾਂ ਭੁੰਨ ਲੈਣਾ ਆ। ਫਿਰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਦੇਖੋ ਜੀ, ਦੇਖੋ ਕਿੰਨਾ ਵਧੀਆ ਲੱਗ ਰਿਹਾ ਦੇਖਣ ਨੂੰ, ਦਿਲ ਕਰਦਾ ਹੁਣੀ ਖਾ ਜਾ।
ਦੇਖੋ ਜੀ ਦੇਖੋ, ਹੁਣ ਆਪਣੇ ਟਮਾਟਰ, ਪਿਆਜ਼, ਮਸਾਲਾ ਸਾਰਾ ਭੁੰਨ ਕੇ ਰੈਡੀ ਹੋ।
ਫਿਰ ਆਪਾਂ ਭੁੰਨੇ ਹੋਏ ਉਹਦੇ ਵਿੱਚ ਹੀ ਗਰਮ ਮਸਾਲਾ ਪਾ ਦੇਣਾ, ਸਵਾਦ ਅਨੁਸਾਰ ਨਮਕ ਪਾ ਦੇਣਾ ਵਾ। ਫਿਰ ਆਪਾਂ ਉਹ 'ਚ ਪਾ ਦੇਣੀ ਹੈ ਜੀ ਹਲਦੀ। ਫਿਰ ਉਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਆ, ਤਾਂ ਜੋ ਸਾਰੇ ਮਸਾਲੇ ਅਤੇ ਨਮਕ, ਹਲਦੀ, ਮਸਾਲਾ ਆਪਣਾ ਮਿਕਸ ਹੋ ਸਕੇ। ਉਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਦੇਖੋ ਜੀ, ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆ। ਫਿਰ ਆਪਾਂ ਥੋੜ੍ਹੀ ਗੈਸ ਦੀ ਫਲੇਮ ਕਰਕੇ ਉਹਨੂੰ ਥੋੜ੍ਹਾ ਥੋੜ੍ਹਾ ਪਕਾ ਲੈਣਾ ਹੈ। ਜਦੋਂ ਆਪਣਾ ਮਸਾਲਾ ਪੂਰਾ ਭੁੰਨ ਕੇ ਰੈਡੀ ਹੋ ਗਿਆ, ਫਿਰ ਉਹਨੂੰ ਆਪਾਂ ਕਰੇਲਿਆਂ ਦੇ ਵਿੱਚ ਭਰ ਦੇਣਾ ਆ। ਜਿੰਨਾ ਬਚਿਆ ਉਹਨੂੰ ਆਪਾਂ ਉੱਦਾਂ ਰੱਖ ਦੇਣਾ ਹੈ ਖਾਣ ਪੀਣ ਨੂੰ। ਦੇਖੋ ਜੀ, ਆਪਣੇ ਕਰੇਲੇ ਬਣ ਕੇ ਬਿਲਕੁਲ ਰੈਡੀ ਹੋ ਚੁੱਕੇ ਨੇ ਜੀ।